ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੇ ਸਮੇਂ ਦੀ ਜੇਕਰ ਆਪਾਂ ਗੱਲ ਕਰੀਏ ਤੇ ਹਰ ਇੱਕ ਪੇਰੈਂਟਸ ਆਪਣੇ ਬੱਚਿਆਂ ਨੂੰ ਲੈ ਕੇ ਅੱਜ ਦੇ ਟਾਈਮ ਦੇ ਵਿੱਚ ਬਹੁਤ ਹੀ ਜ਼ਿਆਦਾ ਟੈਨਸ਼ਨ ਦੇ ਵਿੱਚ ਰਹਿੰਦੇ ਨੇ, ਕਿਉਂਕਿ ਉਹਨਾਂ ਦਾ ਹਮੇਸ਼ਾ ਇਹੀ ਕਹਿਣਾ ਹੁੰਦਾ ਹੈ, ਜਿੱਥੇ ਵੀ ਆਪਾਂ ਕਿਸੇ ਆਪਣੇ ਰਿਲੇਟਿਵ ਦੇ ਵਿੱਚ ਜਾਂ ਕਿਸੇ ਵੀ ਭੈਣ ਭਰਾ ਜਾਂ ਦੋਸਤ ਮਿੱਤਰ ਦੇ ਕੋਲ ਜਾਂਦੇ ਹਾਂ, ਉਹਨਾਂ ਦੇ ਘਰ ਦੇ ਵਿੱਚ ਆਪਣੇ ਬੱਚਿਆਂ ਨੂੰ ਲੈ ਕੇ ਇੱਕ ਹੀ ਟੌਪਿਕ ਚੱਲਦਾ ਹੈ ਕਿ ਸਾਡੇ ਬੱਚੇ ਮੋਬਾਈਲ ਦਾ ਖਹਿੜਾ ਨਹੀਂ ਛੱਡਦੇ। ਮੋਬਾਈਲ ਦਾ ਇੰਨਾ ਜ਼ਿਆਦਾ ਯੂਜ਼ ਕਰਦੇ ਆ ਕਿ ਬੱਚੇ ਸਕੂਲ ਤੋਂ ਆਉਂਦੇ ਸਾਰ ਹੀ ਆਪਣਾ ਬੈਗ, ਆਪਣੀਆਂ ਬੁੱਕਸ ਇੱਕ ਸਾਈਡ 'ਤੇ ਰੱਖ ਕੇ ਤੇ ਮੋਬਾਈਲ ਦੇਖਣਾ ਸ਼ੁਰੂ ਕਰ ਦਿੰਦੇ ਨੇ। ਤੋ ਇਸੇ ਤਰੀਕੇ ਦੇ ਨਾਲ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਹ ਜਿਹੜੀ ਪ੍ਰੋਬਲਮ ਹੈ, ਇਹ ਅਕਸਰ ਹੀ ਮੇਨ ਹੋ ਚੁੱਕੀ ਹੈ। ਹਰ ਇੱਕ ਘਰ ਦੇ ਵਿੱਚ ਇਹ ਪ੍ਰੋਬਲਮ ਦੇਖਣ ਨੂੰ ਮਿਲਦੀ ਹੈ ਤੇ ਅਸੀਂ ਵੀ ਕਈ ਵਾਰ ਦੇਖਦੇ ਹਾਂ, ਜਦੋਂ ਕਿਤੇ ਅਸੀਂ ਪਾਰਟੀ ਫੰਕਸ਼ਨ ਕਿਤੇ ਵੀ ਅਸੀਂ ਜਾਂਦੇ ਹਾਂ, ਰੈਸਟੋਰੈਂਟ 'ਤੇ ਜਾਂ ਫਿਰ ਕਿਸੇ ਵੀ ਪਬਲਿਕ ਪਲੇਸ 'ਤੇ ਜਾਂਦੇ ਹਾਂ ਤੇ ਦੇਖਦੇ ਹਾਂ ਕਿ ਛੋਟੇ ਛੋਟੇ ਜਿਹੜੇ ਬੱਚੇ ਹੁੰਦੇ ਨੇ ਉਹ ਅਕਸਰ ਹੀ ਮੋਬਾਈਲ ਲੈ ਕੇ ਬੈਠੇ ਹੁੰਦੇ ਨੇ ਤੇ ਜਿਹੜੇ ਪੇਰੈਂਟਸ ਹੁੰਦੇ ਨੇ ਉਹ ਆਪਸ ਵਿੱਚ ਗੱਲਾਂ ਬਾਤਾਂ ਕਰ ਰਹੇ ਹੁੰਦੇ ਨੇ, ਜੋ ਮੋਬਾਈਲ ਹੁੰਦਾ ਉਹ ਬੱਚੇ ਨੂੰ ਫੜਾ ਦਿੰਦੇ ਨੇ। ਇਸ ਦੇ ਵਿੱਚ ਪੰਜਾਹ ਪਰਸੈਂਟ ਜੋ ਗਲਤੀ ਹੁੰਦੀ ਉਹ ਪੇਰੈਂਟਸ ਦੀ ਵੀ ਹੁੰਦੀ ਹੈ ਤੇ ਪੰਜਾਹ ਹੁੰਦੀ ਹੈ ਬੱਚਿਆਂ ਦੀ। ਜਿਹੜੇ ਸਾਡੇ ਬੱਚੇ ਨੇ ਮੋਬਾਈਲ 'ਤੇ ਤਰ੍ਹਾਂ ਤਰ੍ਹਾਂ ਦੇ ਕਾਰਟੂਨ ਵੀਡੀਓ ਦੇਖਦੇ ਆ, ਜੋ ਕਿ ਕੁਝ ਕੁ ਉਹਨਾਂ ਦੇ ਲਈ ਸਹੀ ਨਹੀਂ ਹੁੰਦੀਆਂ। ਤੇ ਜੇਕਰ ਆਪਾਂ ਗੱਲ ਕਰੀਏ ਕਿਤੇ ਨਾ ਕਿਤੇ ਇਸ ਗਲਤੀ ਦੇ ਜੋ ਪੇਰੈਂਟਸ ਨੇ ਅਸੀਂ ਉਹ ਖੁਦ ਜ਼ਿੰਮੇਵਾਰ ਆ, ਕਿਉਂਕਿ ਹੁੰਦਾ ਕੀ ਹੈ ਕਿ ਪਹਿਲਾਂ ਤਾਂ ਅਸੀਂ ਆਪਣੇ ਬੱਚੇ ਨੂੰ ਇਹ ਇੱਕ ਗੰਦੀ ਆਦਤ ਪਾ ਦਿੰਦੇ ਹਾਂ ਮੋਬਾਈਲ ਦੀ। ਇਸੇ ਤਰੀਕੇ ਦੇ ਨਾਲ ਜਦੋਂ ਬੱਚਾ ਛੋਟਾ ਹੁੰਦਾ ਹੈ, ਅਸੀਂ ਬੱਚੇ ਨੂੰ ਜਿਸ ਚੀਜ਼ 'ਤੇ ਲਗਾ ਲੈਂਦੇ ਹਾਂ ਉਸ ਚੀਜ਼ 'ਤੇ ਹੀ ਉਹ ਬੱਚਾ ਲੱਗ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਬੱਚੇ ਜਿਵੇਂ ਜਿਵੇਂ ਵੱਡੇ ਹੁੰਦੇ ਜਾਂਦੇ ਆ, ਫਿਰ ਉਹ ਬਿਲਕੁਲ ਵੀ ਪੜ੍ਹਾਈ ਨਹੀਂ ਕਰਦੇ, ਉਹਨਾਂ ਦਾ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ। ਤੇ ਜਦੋਂ ਅਸੀਂ ਇੱਕਦਮ ਆਪਣੇ ਬੱਚੇ 'ਤੇ ਇਹਨਾਂ ਗੱਲਾਂ ਨੂੰ ਲੈ ਕੇ ਪ੍ਰੈਸ਼ਰ ਪਾਉਂਦੇ ਹਾਂ ਤੇ ਸਾਡੇ ਬੱਚੇ ਨੇ ਜਿਹੜੇ ਜਿੱਦੀ ਹੋ ਜਾਂਦੇ ਨੇ। ਤੇ ਇਸੇ ਤਰੀਕੇ ਦੇ ਨਾਲ ਕਈ ਪੇਰੈਂਟਸ ਦਾ ਇਹ ਵੀ ਕਹਿਣਾ ਹੁੰਦਾ ਏ ਕਿ ਸਾਡੇ ਬੱਚੇ ਪੜ੍ਹਨਗੇ ਬਾਅਦ ਦੇ ਵਿੱਚ, ਪਹਿਲਾਂ ਫੋਨ ਦੇਖਣਗੇ, ਕੋਈ ਗੱਲ ਨਹੀਂ, ਪੜ੍ਹਾਈ ਤਾਂ ਬਾਅਦ ਦੇ ਵਿੱਚ ਵੀ ਹੋ ਸਕਦੀ ਏ। ਸੋ ਇੱਥੇ ਸਾਡੀਆਂ ਵੀ ਕਈ ਛੋਟੀਆਂ-ਛੋਟੀਆਂ ਗਲਤੀਆਂ ਹੁੰਦੀਆਂ ਨੇ। ਸੋ ਇਸੇ ਤਰੀਕੇ ਦੇ ਨਾਲ ਇਹ ਜਿਹੜੀ ਸਾਡੇ ਘਰ ਦੇ ਵਿੱਚ ਆਪਣੇ ਬੱਚਿਆਂ ਨੂੰ ਲੈ ਕੇ ਪ੍ਰੋਬਲਮ ਰਹਿੰਦੀ, ਇਸ ਪ੍ਰੋਬਲਮ ਦਾ ਅਸੀਂ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ ਕਿ ਕਿਵੇਂ ਇਸ ਸਿੰਪਲ ਜਿਹੇ ਉਪਾਅ ਨੂੰ ਕਰਨ ਦੇ ਨਾਲ ਜਿਹੜੇ ਸਾਡੇ ਬੱਚੇ ਆ ਉਹ ਮੋਬਾਈਲ ਤੋਂ ਦੂਰ ਹੋ ਸਕਦੇ ਆ।
ਇਸ ਦੇ ਨਾਲ ਨਾਲ ਤੁਹਾਡੇ ਬੱਚੇ ਪੜ੍ਹਾਈ ਦੇ ਵਿੱਚ ਵੀ ਆਪਣਾ ਧਿਆਨ ਦੇਣਗੇ ਤੇ ਜੋ ਵੀ ਹੁਣ ਤੱਕ ਉਹਨਾਂ ਨੇ ਪੜ੍ਹਿਆ ਹੋਇਆ, ਜੋ ਵੀ ਪੜ੍ਹਾਈ ਕੀਤੀ ਹੋਈ ਹੈ, ਉਹ ਤੁਹਾਨੂੰ ਯਾਦ ਰਹੇ। ਕਹਿਣ ਦਾ ਭਾਵ ਕਿ ਤੁਹਾਡੇ ਬੱਚਿਆਂ ਨੂੰ ਯਾਦ ਰਹੇ। ਤੋ ਇਹ ਸਾਰੀ ਜਾਣਕਾਰੀ ਅਸੀਂ ਉਪਾਅ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ ਕਿ ਇਸ ਉਪਾਅ ਨੂੰ ਆਪਾਂ ਕਿਵੇਂ ਕਰਨਾ ਹੈ, ਕਿਸ ਤਰੀਕੇ ਦੇ ਨਾਲ ਕਰਨਾ ਹੈ। ਛੋਟਾ ਜਿਹਾ ਉਪਾਅ ਹੈ, ਦੇਖਣ ਦੇ ਸੁਣਨ ਦੇ ਵਿੱਚ ਬਹੁਤ ਸਿੰਪਲ ਜਿਹਾ, ਛੋਟਾ ਜਿਹਾ, ਪਰ ਬਹੁਤ ਹੀ ਜ਼ਿਆਦਾ ਕਾਰਗਰ ਉਪਾਅ। ਸੋ ਇਸ ਕਰਕੇ ਇਸ ਵੀਡੀਓ ਨੂੰ ਤੁਸੀਂ ਜ਼ਰੂਰ ਅੰਤ ਤੱਕ ਦੇਖਿਓ। ਤੇ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਹ ਬਹੁਤ ਹੀ ਛੋਟਾ ਜਿਹਾ ਉਪਾਅ ਤੁਸੀਂ ਸਾਰੇ ਜਦੋਂ ਸੁਣੋਗੇ ਤੁਹਾਨੂੰ ਵੀ ਲੱਗੇਗਾ ਕਿ ਜੇਕਰ ਅਸੀਂ ਇੱਕ ਸਿੰਪਲ ਜਿਹਾ ਉਪਾਅ ਕਰ ਲੈਂਦੇ ਹਾਂ ਤੇ ਇਸ ਦੇ ਨਾਲ ਸਾਡੇ ਬੱਚੇ ਸਾਡੇ ਕਹਿਣੇ 'ਚ ਹੋ ਸਕਦੇ ਨੇ, ਸਾਡੇ ਬੱਚੇ ਸਾਡੀ ਸਾਰੀਆਂ ਬੁਰੀਆਂ ਆਦਤਾਂ ਨੂੰ ਛੱਡ ਕੇ ਸਹੀ ਰਸਤੇ ਤੇ ਆ ਸਕਦੇ ਆ ਤੇ ਇਸ ਉਪਾਅ ਨੂੰ ਕਰਨ ਦੇ ਵਿੱਚ ਕੋਈ ਵੀ ਹਰਜ ਨਹੀਂ ਹੈ। ਜਿਹੜੀ ਮਾਵਾਂ, ਜਿਹੜੇ ਪੇਰੈਂਟਸ ਆਪਣੇ ਬੱਚਿਆਂ ਤੋਂ ਇੰਨੇ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਆ ਕਿ ਉਹਨਾਂ ਦੇ ਬੱਚੇ ਮੋਬਾਈਲ ਦਾ ਖਹਿੜਾ ਹੀ ਨਹੀਂ ਛੱਡ ਰਹੇ, ਉਹਨਾਂ ਦੇ ਲਈ ਇਹ ਵਾਲੀ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਕਰਨਾ ਕੀ ਏ। ਇਸ ਨੂੰ ਕਰਨ ਦੇ ਲਈ ਤੁਸੀਂ ਕੀ ਇਹ ਬਾਜ਼ਾਰ ਦੇ ਵਿੱਚੋਂ ਜਿਹੜੀ ਪੀਲੀ ਖੜੀ ਚੰਦਨ ਆਉਂਦੀ ਏ ਉਸ ਨੂੰ ਤੁਸੀਂ ਖਰੀਦ ਕੇ ਲੈ ਆਉਣਾ ਹੈ। ਤੇ ਇਸ ਜਿਹੜੀ ਤੁਸੀਂ ਚੰਦਨ ਨੂੰ ਲੈ ਕੇ ਆਉਣਾ ਹੈ ਨਾ, ਇਸ ਨੂੰ ਤੁਸੀਂ ਸਿਲਵੱਟੇ ਤੇ ਵੀ ਪੀਸ ਸਕਦੇ ਹੋ ਜਾਂ ਫਿਰ ਜੇਕਰ ਛੋਟਾ ਜਿਹਾ ਆਪਣੇ ਘਰ ਦੇ ਵਿੱਚ ਚੱਟੂ ਵੱਟਾ ਹੁੰਦਾ ਉਸ ਤੇ ਵੀ ਅਸੀਂ ਪੀਸ ਸਕਦੇ ਹਾਂ। ਇਹ ਬੜੀ ਆਸਾਨੀ ਦੇ ਨਾਲ ਪੀਸੀ ਜਾ ਸਕਦੀ ਹੈ। ਬਸ ਤੁਸੀਂ ਇਸ ਨੂੰ ਪੀਸ ਕੇ ਕਿਸੇ ਵੀ ਤਰੀਕੇ ਦੇ ਨਾਲ ਇੱਕ ਪਾਊਡਰ ਦੇ ਵਾਂਗ ਤਿਆਰ ਕਰ ਲੈਣਾ ਹੈ। ਇਸੇ ਤਰੀਕੇ ਦੇ ਨਾਲ ਜੇਕਰ ਤੁਹਾਨੂੰ ਇਸ ਤਰ੍ਹਾਂ ਦੀ ਪੀਲੀ ਖੜੀ ਚੰਦਨ ਮਿਲ ਜਾਂਦੀ ਹੈ ਤੇ ਠੀਕ ਹੈ, ਜੇਕਰ ਇਹ ਨਹੀਂ ਮਿਲਦੀ ਤਾਂ ਪਾਊਡਰ ਦੀ ਫਾਰਮ ਦੇ ਵਿੱਚ ਵੀ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਇਹ ਆਸਾਨੀ ਦੇ ਨਾਲ ਮਿਲ ਸਕਦੀ ਹੈ। ਤੇ ਇਸੇ ਤਰੀਕੇ ਦੇ ਨਾਲ ਜਾਂ ਤਾਂ ਤੁਸੀਂ ਘਰ ਦੇ ਵਿੱਚ ਪਾਊਡਰ ਤਿਆਰ ਕਰਨਾ ਜਾਂ ਫਿਰ ਬਾਜ਼ਾਰ ਦੇ ਵਿੱਚੋਂ ਮਿਲ ਜਾਵੇਗਾ। ਤੇ ਇਸ ਨੂੰ ਕਰਕੇ ਤੁਸੀਂ ਪਾਊਡਰ ਵਾਂਗ ਇੱਕ ਕਟੋਰੀ ਦੇ ਵਿੱਚ ਤੁਸੀਂ ਇਸ ਪਾਊਡਰ ਨੂੰ ਪਾ ਲੈਣਾ ਹੈ। ਇਸੇ ਤਰੀਕੇ ਦੇ ਨਾਲ ਉਸ ਪਾਊਡਰ ਦੇ ਵਿੱਚ ਥੋੜ੍ਹਾ ਜਿਹਾ ਦੋ ਤੋਂ ਤਿੰਨ ਬੂੰਦਾਂ ਪਾਣੀ ਮਿਕਸ ਕਰਕੇ ਉਸ ਦਾ ਤੁਸੀਂ ਥੋੜ੍ਹਾ ਜਿਹਾ ਗਾੜ੍ਹਾ ਪੇਸਟ ਤਿਆਰ ਕਰ ਲੈਣਾ ਹੈ।
ਪੇਸਟ ਜ਼ਿਆਦਾ ਪਤਲਾ ਨਹੀਂ ਹੋਣਾ ਚਾਹੀਦਾ, ਬਸ ਗਾੜਾ ਗਾੜਾ ਹੋਣਾ ਚਾਹੀਦਾ ਹੈ। ਪੇਸਟ ਤੁਸੀਂ ਬਣਾ ਲੈਣਾ ਹੈ। ਇਹ ਪੇਸਟ ਬਣਾਉਣ ਤੋਂ ਬਾਅਦ ਦੇ ਵਿੱਚ ਜਿੱਥੇ ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਪਾਠ ਪੂਜਾ ਕਰਦੇ ਹੋ ਜਾਂ ਫਿਰ ਪਾਠ ਪੂਜਾ ਕਰਨ ਵਾਲਾ ਕੋਈ ਵੀ ਤੁਹਾਡੇ ਘਰ ਦੇ ਵਿੱਚ ਸਥਾਨ ਬਣਿਆ ਹੋਵੇਗਾ ਜਾਂ ਤੁਸੀਂ ਮੰਦਿਰ ਬਣਾਇਆ ਹੋਵੇਗਾ, ਉਸ ਜਗ੍ਹਾ ਤੇ ਜਾ ਕੇ ਤੁਸੀਂ ਇਹ ਚੰਦਨ ਦੀ ਜਿਹੜੀ ਕਟੋਰੀ ਹੈ ਜੇ ਪਾਊਡਰ ਵਾਲੀ, ਪੇਸਟ ਵਾਲੀ, ਉਸ ਨੂੰ ਉੱਥੇ ਲਿਜਾ ਕੇ ਤੁਸੀਂ ਰੱਖ ਦੇਣਾ ਹੈ। ਇੱਥੇ ਤੁਹਾਨੂੰ ਇੱਕ ਕਾਗਜ਼ ਦੇ ਟੁਕੜੇ ਦੀ ਲੋੜ ਪਵੇਗੀ। ਜਿਹੜਾ ਤੁਸੀਂ ਕਾਗਜ਼ ਦਾ ਟੁਕੜਾ ਲੈਣਾ ਉਹ ਬਿਲਕੁਲ ਪਲੇਨ ਹੋਣਾ ਚਾਹੀਦਾ, ਜਿਵੇਂ ਕਿ ਲਾਈਨਾਂ ਵਾਲਾ ਇੱਕ ਪੇਜ ਹੁੰਦਾ ਉਹ ਨਹੀਂ, ਬਿਲਕੁਲ ਪਲੇਨ ਜਿਸ ਦੇ ਵਿੱਚ ਲਾਈਨਾਂ ਨਹੀਂ ਹੁੰਦੀਆਂ ਉਹ ਲੈਣਾ ਹੈ। ਜੇਕਰ ਤੁਸੀਂ ਵਾਈਟ ਪਲੇਨ ਕਾਗਜ਼ ਨਹੀਂ ਲੈ ਸਕਦੇ, ਤੁਸੀਂ ਇੱਕ ਗੱਤੇ ਦਾ ਟੁਕੜਾ ਵੀ ਲੈ ਸਕਦੇ ਹੋ। ਤੇ ਇਹ ਲੈਣ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਜਿਹੜੇ ਵੀ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ, ਉਹ ਜਿਹੜਾ ਚੰਦਨ ਦੇ ਟੁਕੜੇ ਦਾ ਤੁਸੀਂ ਪਾਊਡਰ ਬਣਾ ਕੇ ਪੇਸਟ ਤਿਆਰ ਕੀਤਾ ਸੀ, ਉਸ ਪੇਸਟ ਦੇ ਨਾਲ ਆਪਣੇ ਉਸ ਪਰਮਾਤਮਾ ਦਾ ਨਾਮ ਤੁਸੀਂ ਲਿਖਣਾ ਜਿਸ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ, ਇਸ ਵਾਈਟ ਪਲੇਨ ਕਾਗਜ਼ ਦੇ ਉੱਪਰ ਜਾਂ ਫਿਰ ਜੇਕਰ ਤੁਸੀਂ ਗੱਤੇ ਦਾ ਕਾਗਜ਼ ਲਿਆ ਤਾਂ ਉਸ ਦੇ ਉੱਪਰ ਲਿਖ ਲੈਣਾ ਹੈ। ਉਹ ਲਿਖਣ ਤੋਂ ਬਾਅਦ ਦੇ ਵਿੱਚ ਜਿੱਥੇ ਤੁਸੀਂ ਆਪਣੇ ਘਰ ਦੇ ਵਿੱਚ ਪਾਠ ਪੂਜਾ ਵਾਲੇ ਸਥਾਨ ਤੇ ਬੈਠੇ ਹੋਏ ਹੋ, ਜਿੱਥੇ ਬੈਠ ਕੇ ਤੁਸੀਂ ਆਪਣੀ ਪਾਠ ਪੂਜਾ ਕਰਦੇ ਹੋ, ਉੱਥੇ ਬੈਠ ਕੇ ਪੰਜ ਮਿੰਟ, ਸਿਰਫ ਤਾਂ ਸਿਰਫ ਪੰਜ ਤੋਂ ਦਸ ਮਿੰਟ ਤੱਕ ਤੁਸੀਂ ਸਿਮਰਨ ਕਰਨਾ ਹੈ, ਪਰਮਾਤਮਾ ਦਾ ਸਿਮਰਨ ਕਰਨਾ। ਇਸ ਤੋਂ ਇਲਾਵਾ ਤੁਸੀਂ ਹੋਰ ਕੁਝ ਵੀ ਨਹੀਂ ਕਰਨਾ। ਪਰਮਾਤਮਾ ਦਾ ਸਿਮਰਨ ਕਰਨ ਤੋਂ ਪੰਜ ਮਿੰਟ ਬਾਅਦ ਉਹ ਜਿਹੜਾ ਟੁਕੜਾ ਹੋਵੇਗਾ ਉਹ ਤੁਸੀਂ ਜਿੱਥੇ ਤੁਹਾਡਾ ਬੱਚਾ ਬੈਠ ਕੇ ਸਟੱਡੀ ਕਰਦਾ ਜਾਂ ਫਿਰ ਤੁਹਾਡੇ ਬੱਚੇ ਦਾ ਕੋਈ ਸਟੱਡੀ ਟੇਬਲ ਬਣਿਆ ਹੋਵੇਗਾ ਕਿਸੇ ਰੂਮ ਦੇ ਵਿੱਚ, ਤੇ ਇਸੇ ਤਰੀਕੇ ਦੇ ਨਾਲ ਜੇਕਰ ਬੱਚਾ ਛੋਟਾ ਹੈ ਤੇ ਸਟੱਡੀ ਟੇਬਲ ਤੁਹਾਡੇ ਘਰ ਦੇ ਵਿੱਚ ਨਹੀਂ ਵੀ ਹੈਗਾ, ਤਾਂ ਤੁਸੀਂ ਕੀ ਕਰਨਾ, ਜਿੱਥੇ ਤੁਹਾਡੇ ਬੱਚੇ ਦੀਆਂ ਬੁੱਕਸ ਪਈਆਂ ਹੋਣਗੀਆਂ, ਕਿਤਾਬਾਂ ਪਈਆਂ ਹੋਣਗੀਆਂ, ਉਹ ਜਿਹੜਾ ਕਾਗਜ਼ ਦਾ ਟੁਕੜਾ ਹੋਵੇਗਾ ਤੁਸੀਂ ਉਸ ਨੂੰ ਇੱਕ ਜਗ੍ਹਾ ਦੇ ਵਿੱਚ ਸੰਭਾਲ ਕੇ ਰੱਖ ਦੇਣਾ ਹੈ। ਸਟੱਡੀ ਟੇਬਲ ਦਾ ਬੁੱਕ ਜਿਹੜਾ ਬਾਕਸ ਹੋਵੇਗਾ ਜਾਂ ਫਿਰ ਬੁੱਕਸ ਹੋਣਗੀਆਂ, ਉਹਨਾਂ ਦੇ ਵਿਚਕਾਰ ਕਰਕੇ ਇਸ ਨੂੰ ਤੁਸੀਂ ਰੱਖ ਦੇਣਾ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਕਟੋਰੀ ਦੇ ਵਿੱਚ ਤੁਸੀਂ ਚੰਦਨ ਦਾ ਪੇਸਟ ਬਣਾਇਆ ਏ, ਉਸ ਨੂੰ ਤੁਸੀਂ ਜਿਹੜਾ ਤੁਹਾਡਾ ਬੱਚਾ ਆਪਣੇ ਬੱਚੇ ਦੇ ਮੱਥੇ ਦੇ ਉੱਪਰ ਲਗਾ ਦੇਣਾ ਤੇ ਲਗਾਉਣਾ ਵੀ ਇਸ ਤਰੀਕੇ ਦੇ ਨਾਲ ਜਿਵੇਂ ਕਿ ਇੱਕ ਵੱਡੀ ਗੋਲ ਬਿੰਦੀ ਹੁੰਦੀ ਏ, ਇਸੇ ਤਰੀਕੇ ਦੇ ਨਾਲ ਤੁਸੀਂ ਲਗਾਉਣਾ ਹੈ। ਜੇਕਰ ਤੁਸੀਂ ਨਹੀਂ ਲਗਾ ਸਕਦੇ ਸਾਹਮਣੇ ਕਿ ਕਿਸੇ ਨੂੰ ਨਜ਼ਰ ਨਾ ਆਵੇ, ਤਾਂ ਤੁਸੀਂ ਕੀ ਕਰਨਾ ਹੈ ਕਿ ਜਿਹੜਾ ਤੁਹਾਡਾ ਬੱਚਾ ਹੋਵੇਗਾ, ਬੱਚੇ ਦਾ ਜਿਹੜਾ ਕਿ ਸਿਰ ਸਿਰ ਦੇ ਵਿੱਚ ਜਿਹੜਾ ਬਿਲਕੁਲ ਸੈਂਟਰ ਹੋਵੇਗਾ, ਸੈਂਟਰ ਤੇ ਵੀ ਤੁਸੀਂ ਇਸ ਨੂੰ ਲਗਾ ਸਕਦੇ ਹੋ।
ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਸੈਂਟਰ ਦੇ ਵਿੱਚ ਲਗਾਓਗੇ ਤਾਂ ਕਿਸੇ ਨੂੰ ਪਤਾ ਵੀ ਨਹੀਂ ਲੱਗੇਗਾ ਕਿ ਤੁਸੀਂ ਬੱਚੇ ਦੇ ਸਿਰ ਦੇ ਉੱਪਰ ਸੈਂਟਰ ਦੇ ਵਿੱਚ ਕੋਈ ਬਿੰਦੀ ਲਗਾਈ ਹੋਈ ਹੈ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਆਪਣੇ ਬੱਚੇ ਦੇ ਮੱਥੇ ਤੇ ਇੱਕ ਛੋਟਾ ਬਿੰਦੀ ਵਾਂਗ ਇਸ ਚੰਦਨ ਦਾ ਤਿਲਕ ਲਗਾਉਂਦੇ ਹੋ ਤਾਂ ਤੁਸੀਂ ਦੇਖੋਗੇ ਕਿ ਤੁਹਾਡੇ ਬੱਚੇ ਦੇ ਮਨ ਦੇ ਵਿੱਚ ਇੰਨਾ ਜ਼ਿਆਦਾ ਪਰਿਵਰਤਨ ਆਉਣਾ ਸ਼ੁਰੂ ਹੋ ਜਾਵੇਗਾ, ਉਹ ਮੋਬਾਈਲ ਨੂੰ ਭੁੱਲ ਕੇ ਵੀ ਕਦੇ ਵੀ ਨਹੀਂ ਦੇਖੇਗਾ। ਹੌਲੀ ਹੌਲੀ ਕਰਕੇ ਜਿਵੇਂ ਹੀ ਸਮਾਂ ਬੀਤਦਾ ਜਾਵੇਗਾ, ਜਿਸ ਦੀ ਜਿਸ ਤਰੀਕੇ ਦੇ ਨਾਲ ਤੁਹਾਡੇ ਬੱਚੇ ਦੀ ਮੋਬਾਈਲ ਦੇ ਵਿੱਚ ਦਿਲਚਸਪੀ ਹੋਵੇਗੀ, ਉਹ ਆਪਣੇ ਆਪ ਹੀ ਦੂਰ ਹੁੰਦੀ ਜਾਵੇਗੀ, ਹੌਲੀ ਹੌਲੀ ਕਰਕੇ ਘੱਟ ਹੋਣੀ ਸ਼ੁਰੂ ਹੋ ਜਾਵੇਗੀ। ਉਹ ਆਪਣੀ ਪੜ੍ਹਾਈ ਦੇ ਵਿੱਚ ਧਿਆਨ ਦੇਣਾ ਸ਼ੁਰੂ ਕਰ ਦੇਵੇਗਾ। ਜੋ ਕੁਝ ਵੀ ਉਸਨੇ ਆਪਣੀ ਸਟੱਡੀ ਦਾ ਪੜ੍ਹਿਆ ਲਿਖਿਆ ਹੋਇਆ ਜਾਂ ਯਾਦ ਕੀਤਾ ਹੋਇਆ ਏ, ਉਹ ਹਮੇਸ਼ਾ ਉਸਨੂੰ ਯਾਦ ਰਹੇਗਾ, ਉਹ ਕਦੇ ਵੀ ਬਿਲਕੁਲ ਵੀ ਨਹੀਂ ਭੁੱਲੇਗਾ। ਸੋ ਇਸ ਤਰੀਕੇ ਦੇ ਨਾਲ ਇਸ ਉਪਾਅ ਨੂੰ ਅਸੀਂ ਸਿਰਫ ਬੱਚਿਆਂ ਤੇ ਹੀ ਨਹੀਂ ਅਪਲਾਈ ਕਰ ਸਕਦੇ, ਜਿਵੇਂ ਕਿ ਸਾਡੇ ਘਰ ਦੇ ਵਿੱਚ ਜਿਹੜੇ ਕਿ ਵੱਡੇ ਬੱਚੇ ਹੁੰਦੇ ਨੇ, ਯੰਗ ਲੋਕ ਹੁੰਦੇ ਨੇ, ਜਿਵੇਂ ਕਿ ਆਪਾਂ ਸਾਰੇ ਹੀ ਦੇਖਦੇ ਹਾਂ, ਉਹਨਾਂ ਨੂੰ ਵੀ ਭੁੱਲਣ ਦੀ ਬਹੁਤ ਜ਼ਿਆਦਾ ਆਦਤ ਹੋ ਜਾਂਦੀ ਹੈ, ਤਾਂ ਅਸੀਂ ਉਹਨਾਂ ਦੇ ਉੱਪਰ ਵੀ ਇਹ ਉਪਾਅ ਕਰ ਸਕਦੇ ਹਾਂ। ਤੇ ਜੋ ਚੰਦਨ ਦਾ ਪੇਸਟ ਏ, ਉਸ ਦਾ ਤੁਸੀਂ ਉਹਨਾਂ ਦੇ ਸਿਰ ਦੇ ਉੱਪਰ ਇੱਕ ਬਿੰਦੀ ਲਗਾ ਸਕਦੇ ਹੋ। ਇਸ ਦੇ ਨਾਲ ਕੀ ਹੋਵੇਗਾ ਕਿ ਜਿਹੜੀ ਵੀ ਉਹਨਾਂ ਦੀ ਭੁੱਲਣ ਦੀ ਸ਼ਕਤੀ ਏ, ਭੁੱਲਣ ਦੀ ਕਹਿਣ ਦਾ ਭਾਵ ਕਿ ਜਿਹੜੀ ਆਦਤ ਏ, ਉਹ ਬਿਲਕੁਲ ਹੀ ਖਤਮ ਹੋ ਜਾਵੇਗੀ ਤੇ ਇੱਕਦਮ ਜੋ ਉਹ ਚੀਜ਼ਾਂ ਭੁੱਲਦੇ ਨੇ, ਉਹ ਇੱਕਦਮ ਇਹ ਪ੍ਰੋਬਲਮ ਉਹਨਾਂ ਤੋਂ ਦੂਰ ਹੋ ਜਾਵੇਗੀ। ਬੱਚਾ ਤੁਹਾਡਾ ਮੋਬਾਈਲ ਤੋਂ ਦੂਰ ਹੋਵੇਗਾ, ਪੜ੍ਹਾਈ ਦੇ ਵਿੱਚ ਮਨ ਲੱਗੇਗਾ, ਇਹ ਤੁਹਾਡੀ ਮੇਨ ਪ੍ਰੋਬਲਮ ਵੀ ਦੂਰ ਹੋ ਜਾਵੇਗੀ। ਇਹ ਬਹੁਤ ਹੀ ਛੋਟਾ ਜਿਹਾ ਤੇ ਸਟੀਕ ਉਪਾਅ ਏ। ਜਦੋਂ ਵੀ ਉਪਾਅ ਕਰਨਾ ਸ਼ਰਧਾ ਦੇ ਨਾਲ ਕਰੋ, ਕਿਉਂਕਿ ਹਮੇਸ਼ਾ ਤੁਹਾਨੂੰ ਇਹੀ ਕਹਿੰਦੇ ਆ ਕਿ ਵਿਸ਼ਵਾਸ ਤੇ ਸ਼ਰਧਾ ਦੇ ਨਾਲ ਕਰੋਗੇ ਤਾਂ ਤੁਹਾਨੂੰ ਇਹ ਉਪਾਅ ਦਾ ਰਿਜ਼ਲਟ ਵੀ ਤੁਰੰਤ ਹੀ ਮਿਲਣਾ ਸ਼ੁਰੂ ਹੋ ਜਾਵੇਗਾ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਛੋਟੀ ਜਿਹੀ ਜਾਣਕਾਰੀ ਤੇ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਏ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਕਰਿਆ ਕਰੋ, ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਏ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ।